ਅਮਰੀਕਾ ਤੋਂ ਜੀ ਉਹ ਪੰਦਰਾਂ ਤਰੀਕ ਨੂੰ ਟੱਪਿਆ ਸੀਗਾ, ਆਹ ਜਨਵਰੀ ਪੰਦਰਾਂ ਨੂੰ। ਉਹ ਗਿਆ ਜੀ ਆਪਣੇ ਦੁਸਹਿਰੇ ਤੋਂ ਚਾਰ ਕੁ ਦਿਨ ਪਹਿਲਾਂ। ਨਾ ਜੀ, ਮੈਨੂੰ ਕੋਈ ਪਤਾ ਨਹੀਂ ਜੀ, ਮੇਰੇ ਤੋਂ ਤਾਂ ਪੈਸੇ ਮੰਗਦਾ ਸੀ, ਮੈਂ ਤਾਂ ਲੋਕਾਂ ਤੋਂ ਫੜ ਤੋੜ ਕੇ ਪੈਸੇ ਸਾਰੇ ਲੈ ਕੇ ਦਿੱਤੇ ਨੇ।
ਕਿੰਨੇ ਕੁ ਪੈਸੇ ਲੱਗੇ ਜੀ ਹੁਣ ਤੱਕ?
ਲੱਗ ਗਿਆ ਜੀ ਪੰਜਾਹ ਲੱਖ ਰੁਪਈਆ। ਆਪਣੇ ਕੋਲ ਤਾਂ ਜੀ ਅੱਧਾ ਉਹਦੇ ਹਿੱਸੇ ਸਾਰਾ, ਆਪਣੇ ਕੋਲ ਤਾਂ ਨੌ ਕਨਾਲਾਂ ਨੇ ਜੀ ਸਾਰੀਆਂ।
ਫਿਰ ਤੁਸੀਂ ਉਹਨੂੰ
ਦੋ ਮੁੰਡੇ ਆ ਜੀ। ਪੈਸੇ ਜੀ ਕੁਛ ਸਾਰੇ ਰਿਸ਼ਤੇਦਾਰਾਂ ਤੋਂ, ਕੁਛ ਵਿਆਜ 'ਤੇ ਸੁਨਿਆਰਿਆਂ ਕੋਲੋਂ ਫੜੇ ਨੇ। ਆ ਰਿਹਾ ਜੀ ਮੈਂ ਹੁਣ, ਮੈਨੂੰ ਤਾਂ ਲੋਕਾਂ ਕੋਲੋਂ ਹੀ ਪਤਾ ਲੱਗਦਾ, ਮੈਂ ਤਾਂ ਇੰਨਾ ਪੜ੍ਹਿਆ ਲਿਖਿਆ ਹੈ ਨਹੀਂ। ਲੰਬੜਦਾਰ ਕੋਲੋਂ ਫੋਨ ਆਇਆ ਸੀ। ਚਲੋ ਜੀ, ਉਹ ਉੱਧਰ ਕਾਨੂੰਨ ਬਦਲਣ ਕਰਕੇ ਉਹਨਾਂ ਨੇ ਭੇਜ ਦਿੱਤਾ। ਮੈਂ ਤਾਂ ਸਰਕਾਰ ਕੋਲੋਂ ਇਹੀ ਮੰਗਦਾ ਵੀ ਅਸੀਂ ਤਾਂ ਬਹੁਤ ਪੈਸਾ ਫੜ ਕੇ ਗਰੀਬੀ, ਕੰਮ ਕਾਰ ਉਰੇ ਹੈ ਨਹੀਂ ਸੀ ਕੋਈ ਵੀ ਸਾਡੇ ਵਾਸਤੇ। ਅਸੀਂ ਤਾਂ ਆਪਣੇ ਬੱਚਿਆਂ ਵਾਸਤੇ ਭੇਜਿਆ ਸੀ ਜੀ ਵੀ ਚੰਗਾ ਕਮਾਊਗਾ ਆਪਦਾ, ਆਪਦਾ ਹੀਲਾ ਕਰ ਲੂਗਾ।
ਕਿੰਨੀ
ਤੀਹ ਸਾਲ ਦੀ ਉਮਰ ਹੈ।
ਤੇ ਵਿਆਹ ਹੈ?
ਨਹੀਂ ਜੀ, ਵਿਆਹ ਨਹੀਂ ਹੋਇਆ। ਕੰਮ ਕਾਰ ਦੀ ਖੇਤੀ ਉਹ ਕਰਦੇ ਮਾੜੀ ਮੋਟੀ ਜੀ, ਇੱਕ ਕਿੱਲੇ 'ਤੇ ਖੇਤੀ ਕੀ ਕਰਾਂਗੇ। ਇਹ ਵੀਰ ਜੀ, ਇਹ ਕਾਰਨ ਗਰੀਬੀ ਦਾ ਸਾਰਾ, ਕੋਈ ਕੰਮ ਕਾਰ ਹੈ ਨਹੀਂ ਸੀਗਾ। ਮੇਰੇ ਇੱਕ ਇੱਕ ਵੱਡਾ ਲੜਕਾ ਜੀ, ਉਹਦੀਆਂ ਦੋ ਗੁੱਡੀਆਂ ਕਰਕੇ ਗਿਆ ਸੀਗਾ, ਉਹ ਵੀ ਖੇਤੀਬਾੜੀ ਕਰ। ਅਮਰੀਕਾ ਤੋਂ ਜੀ ਉਹ ਪੰਦਰਾਂ ਤਰੀਕ ਨੂੰ ਟੱਪਿਆ ਸੀਗਾ, ਆਹ ਜਨਵਰੀ ਪੰਦਰਾਂ ਨੂੰ। ਉਹ ਗਿਆ ਜੀ ਆਪਣੇ ਦੁਸਹਿਰੇ ਤੋਂ ਚਾਰ ਕੁ ਦਿਨ ਪਹਿਲਾਂ। ਨਾ ਜੀ, ਮੈਨੂੰ ਕੋਈ ਪਤਾ ਨਹੀਂ ਜੀ, ਮੇਰੇ ਤੋਂ ਤਾਂ ਪੈਸੇ ਮੰਗਦਾ ਸੀ, ਮੈਂ ਤਾਂ ਲੋਕਾਂ ਤੋਂ ਫੜ ਤੋੜ ਕੇ ਪੈਸੇ ਸਾਰੇ ਲੈ ਕੇ ਦਿੱਤੇ ਨੇ।
ਕਿੰਨੇ ਕੁ ਪੈਸੇ ਲੱਗੇ ਜੀ ਹੁਣ ਤੱਕ?
ਲੱਗ ਗਿਆ ਜੀ ਪੰਜਾਹ ਲੱਖ ਰੁਪਈਆ। ਆਪਣੇ ਕੋਲ ਤਾਂ ਜੀ ਅੱਧਾ ਉਹਦੇ ਹਿੱਸੇ ਸਾਰਾ, ਆਪਣੇ ਕੋਲ ਤਾਂ ਨੌ ਕਨਾਲਾਂ ਨੇ ਜੀ ਸਾਰੀਆਂ।
ਫਿਰ ਤੁਸੀਂ ਉਹਨੂੰ
ਦੋ ਮੁੰਡੇ ਆ ਜੀ। ਪੈਸੇ ਜੀ ਕੁਛ ਸਾਰੇ ਰਿਸ਼ਤੇਦਾਰਾਂ ਤੋਂ, ਕੁਛ ਵਿਆਜ 'ਤੇ ਸੁਨਿਆਰਿਆਂ ਕੋਲੋਂ ਫੜੇ ਨੇ। ਆ ਰਿਹਾ ਜੀ ਮੈਂ ਹੁਣ, ਮੈਨੂੰ ਤਾਂ ਲੋਕਾਂ ਕੋਲੋਂ ਹੀ ਪਤਾ ਲੱਗਦਾ, ਮੈਂ ਤਾਂ ਇੰਨਾ ਪੜ੍ਹਿਆ ਲਿਖਿਆ ਹੈ ਨਹੀਂ। ਲੰਬੜਦਾਰ ਕੋਲੋਂ ਫੋਨ ਆਇਆ ਸੀ। ਚਲੋ ਜੀ, ਉਹ ਉੱਧਰ ਕਾਨੂੰਨ ਬਦਲਣ ਕਰਕੇ ਉਹਨਾਂ ਨੇ ਭੇਜ ਦਿੱਤਾ। ਮੈਂ ਤਾਂ ਸਰਕਾਰ ਕੋਲੋਂ ਇਹੀ ਮੰਗਦਾ ਵੀ ਅਸੀਂ ਤਾਂ ਬਹੁਤ ਪੈਸਾ ਫੜ ਕੇ ਗਰੀਬੀ, ਕੰਮ ਕਾਰ ਉਰੇ ਹੈ ਨਹੀਂ ਸੀ ਕੋਈ ਵੀ ਸਾਡੇ ਵਾਸਤੇ। ਅਸੀਂ ਤਾਂ ਆਪਣੇ ਬੱਚਿਆਂ ਵਾਸਤੇ ਭੇਜਿਆ ਸੀ ਜੀ ਵੀ ਚੰਗਾ ਕਮਾਊਗਾ ਆਪਦਾ, ਆਪਦਾ ਹੀਲਾ ਕਰ ਲੂਗਾ।
ਕਿੰਨੀ
ਤੀਹ ਸਾਲ ਦੀ ਉਮਰ ਹੈ।
ਤੇ ਵਿਆਹ ਹੈ?
ਨਹੀਂ ਜੀ, ਵਿਆਹ ਨਹੀਂ ਹੋਇਆ। ਕੰਮ ਕਾਰ ਦੀ ਖੇਤੀ ਉਹ ਕਰਦੇ ਮਾੜੀ ਮੋਟੀ ਜੀ, ਇੱਕ ਕਿੱਲੇ 'ਤੇ ਖੇਤੀ ਕੀ ਕਰਾਂਗੇ। ਇਹ ਵੀਰ ਜੀ, ਇਹ ਕਾਰਨ ਗਰੀਬੀ ਦਾ ਸਾਰਾ, ਕੋਈ ਕੰਮ ਕਾਰ ਹੈ ਨਹੀਂ ਸੀਗਾ। ਮੇਰੇ ਇੱਕ ਇੱਕ ਵੱਡਾ ਲੜਕਾ ਜੀ, ਉਹਦੀਆਂ ਦੋ ਗੁੱਡੀਆਂ ਕਰਕੇ ਗਿਆ ਸੀਗਾ, ਉਹ ਵੀ ਖੇਤੀਬਾੜੀ ਕਰ।